ਮਾਨਸੂਨ ਸੈਸ਼ਨ ਦੀ ਅੱਜ ਸ਼ੁਰੂਆਤ ਹੋਈ ਹੈ ਤੇ ਅੱਜ ਪਹਿਲੇ ਦਿਨ ਹੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਲਗਾਤਾਰ ਧਮਕੀਆਂ ਦਾ ਮੁੱਦਾ ਗੂੰਜਿਆ। ਫਿਰੋਜ਼ਪੁਰ ਤੋਂ ਐਮਪੀ ਸ਼ੇਰ ਸਿੰਘ ਘੁਬਾਇਆ ਨੇ ਸੰਸਦ 'ਚ ਮੁੱਦਾ ਚੁੱਕਿਆ। ਦਰਅਸਲ ਵਿਰੋਧੀ ਧਿਰਾਂ ਪਹਿਲਗਾਮ ਹਮਲੇ ਤੇ ਚਰਚਾ ਕਰਨ ਦੀ ਗੱਲ ਕਰ ਰਹੀਆਂ ਸਨ ਤੇ ਇਸ ਦੌਰਾਨ ਸ਼ੇਰ ਸਿੰਘ ਘੁਬਾਇਆ ਨੇ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦਾ ਮੁੱਦਾ ਵੀ ਚੁੱਕਿਆ। ਉਹਨਾਂ ਨੇ ਲੋਕ ਸਭਾ ਦੇ ਸਪੀਕਰ ਨੂੰ ਇਸ ਸੰਬੰਧੀ ਚਿੱਠੀ ਲਿਖੀ ਕਿ ਦਰਬਾਰ ਸਾਹਿਬ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਉਹਨਾਂ ਨੇ ਮੰਗ ਕੀਤੀ ਕਿ ਇਸ ਬਾਬਤ ਸਦਨ 'ਚ ਸਥਗਨ ਪ੍ਰਸਤਾਵ ਲਿਆਂਦਾ ਜਾਵੇ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ। ਇਹ ਧਮਕੀਆਂ ਈਮੇਲਸ ਰਾਹੀਂ ਭੇਜੀਆਂ ਜਾ ਰਹੀਆਂ ਸਨ ਤੇ ਐਮਪੀ ਗੁਰਜੀਤ ਔਜਲਾ ਤੇ ਸੀਐਮ ਭਗਵੰਤ ਮਾਨ ਨੂੰ ਵੀ ਇੱਕ ਈਮੇਲ ਭੇਜੀ ਗਈ। ਇਸ ਮਾਮਲੇ 'ਚ ਅੰਮ੍ਰਿਤਸਰ ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਵੀ ਕੀਤਾ ਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਪਰ ਫਿਰ ਵੀ ਇਹ ਧਮਕੀਆਂ ਮਿਲਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਪਿੱਛੋਂ ਦਰਬਾਰ ਸਾਹਿਬ 'ਚ ਸੁਰੱਖਿਆ ਵਧਾ ਦਿੱਤੀ ਗਈ ਹੈ। ਹੁਣ ਇਸ ਗੰਭੀਰ ਮੁੱਦੇ ਨੂੰ ਸੰਸਦ 'ਚ ਵੀ ਚੁੱਕਿਆ ਗਿਆ। ਫਿਰੋਜ਼ਪੁਰ ਤੋਂ ਐਮਪੀ ਸ਼ੇਰ ਸਿੰਘ ਘੁਬਾਇਆ ਨੇ ਇਹ ਮੁੱਦਾ ਚੁੱਕਿਆ। ਹਾਲਾਂਕਿ ਅਜੇ ਸਪੀਕਰ ਦੇ ਵੱਲੋਂ ਇਸ ਚਿੱਠੀ ਦੇ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਹੈ।
दरबार साहिब को लेकर प्रस्ताव लेकर आ रहे हैं आप संसद के अंदर।
ਅੱਜ ਅਸੀਂ ਜੋ ਗੋਲਡਨ ਟੈਂਪਲ ਦੇ ਉੱਪਰ ਵਾਰ-ਵਾਰ ਅਟੈਕ ਕਰਨ ਦੀ ਗੱਲ, ਉਡਾਉਣ ਦੀ ਗੱਲ ਜਿਹੜੀ ਹੈ, ਇਹ ਅਫਵਾਹਾਂ ਜਿਹੜੀਆਂ ਛੱਡੀਆਂ ਜਾ ਰਹੀਆਂ, ਉਸ ਨੂੰ ਅਜੇ ਤੱਕ ਕਿਸੇ ਵੀ ਸਰਕਾਰ ਨੇ ਉਹਨੂੰ ਕੰਡੈਮ ਨਹੀਂ ਕੀਤਾ ਕਿ ਇਹ ਗਲਤ ਹੈ ਜਾਂ ਕੌਣ ਕਰ ਰਿਹਾ, ਉਹਨੂੰ ਨਾ ਨਿਰਪੱਖ ਕੋਈ ਜਾਂਚ ਹੋਈ ਹੈ। ਇਸ ਕਰਕੇ ਅਸੀਂ ਸਮਝਿਆ ਕਿ ਜਿਹੜਾ ਗੋਲਡਨ ਟੈਂਪਲ ਹੈ ਉਹ ਇਕੱਲਾ ਪੰਜਾਬੀਆਂ ਦਾ ਨਹੀਂ, ਸਿੱਖ ਭਾਈਚਾਰੇ ਦੇ ਸਾਰੇ ਭਾਈਚਾਰੇ ਜਿਹੜੇ ਉੱਥੇ ਲੱਖਾਂ ਦੀ ਗਿਣਤੀ 'ਚ ਰੋਜ਼ ਆ ਕੇ ਨਮਸਕਾਰ ਕਰਦੇ ਆ, ਸ਼ਰਧਾ ਲੈ ਕੇ ਆਉਂਦੇ ਆ, ਤੇ ਉਸ ਇਹੋ ਜਿਹੇ ਪਵਿੱਤਰ ਸਥਾਨ ਤੇ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤਾਂ ਉਹ ਸਾਹਮਣੇ ਆਉਣਾ ਚਾਹੀਦਾ ਹੈ। ਅਸੀਂ ਪਾਰਲੀਮੈਂਟ 'ਚ ਚਰਚਾ ਕਰਾ ਕੇ ਇਹਨੂੰ ਨਿਰਪੱਖ ਜਾਂਚ ਕਰਾਉਣ ਲਈ ਅਜਰਨ ਮੋਸ਼ਨ ਜਿਹੜੇ ਲੈ ਕੇ ਆਵਾਂਗੇ, ਲੈ ਕੇ ਆਏ ਹਾਂ, ਤੇ ਜਿਸ ਦੇ ਤਹਿਤ ਅਸੀਂ ਮੰਗ ਕਰਾਂਗੇ ਸਾਰੇ ਜਿੰਨੇ ਕਾਂਗਰਸ ਨਹੀਂ ਬਾਕੀ ਵੀ ਜਿਹੜੇ ਐਮਪੀ ਪੰਜਾਬ ਦੇ ਹੈ ਉਹਨਾਂ ਦੇ ਰਾਹੀਂ ਅਸੀਂ ਸਾਰੀ ਮੰਗ ਕਰਾਂਗੇ ਇਹਦੀ ਜਿਹੜੀ ਹੈ ਨਿਰਪੱਖ ਜਾਂਚ ਤੇ ਨਿਰਪੱਖ ਜਿਹੜੀ ਹੈ ਡਿਸਕਸ਼ਨ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਪਤਾ ਚੱਲੇ।
सर, आठ से नौ बार धमकियां जो है वो गुरु साहिब दरबार साहिब को मिल चुकी है। क्या लगता है कि एक व्यक्ति की गिरफ्तारी भी जो है वो की गई है, क्या लगता है कि इसके पीछे कौन लोग हो सकते हैं?
ਇਹ कुछ लोग कुछ तो मैं तो समझता हूँ कि ਸਰਕਾरों का ਇਹ ਸਰਕਾਰਾਂ ਦਾ ਜਿਹੜਾ ਇਹ ਕੰਮ ਹੈ ਕਿ ਉਹ ਲਿਆਉਣਾ ਚਾਹੁੰਦੇ। ਸਾਡੇ ਭਗਵੰਤ ਸਿੰਘ ਮਾਨ ਸਾਹਿਬ ਕਹਿ ਰਹੇ ਕਿ ਕੇਂਦਰ ਸਰਕਾਰ ਕਰਾਏ, ਪੰਜਾਬ ਵਿੱਚ ਤੁਸੀਂ ਕਿਸ ਵਾਸਤੇ ਮੁੱਖ ਮੰਤਰੀ ਬਣੇ ਹੋ? ਪੰਜਾਬ ਦੇ ਵਿੱਚ ਇਹੋ ਜਿਹੇ ਪਵਿੱਤਰ ਸਥਾਨ ਨੂੰ ਜੇਕਰ ਤੁਸੀਂ ਸਮਝਦੇ ਹੀ ਕੁਛ ਨਹੀਂ ਤੇ ਫਿਰ ਤੁਸੀਂ ਕਾਹਦਾ ਰਾਜ ਚਲਾ ਰਹੇ ਹੋ? ਇਸ ਕਰਕੇ ਉਹਨਾਂ ਦੀ ਡਿਊਟੀ ਬਣਦੀ ਸੀ। ਜੇ ਕਿਤੇ ਇੰਟਰਨੈਸ਼ਨਲ ਲੈਵਲ ਤੇ ਹੈ ਤਾਂ ਉਹ ਅਸੀਂ ਕੇਂਦਰ ਦੀ ਸਰਕਾਰ ਨੂੰ ਦਬਾਅ ਪਾਵਾਂਗੇ ਕਿ ਜਿਹੜੀ ਇਹ ਨਿਰਪੱਖ ਜਾਂਚ ਉਹ ਹੋਵੇ ਤੇ ਉਹ ਲੋਕ ਸਾਹਮਣੇ ਆਉਣ ਜਿਹੜੇ ਵਾਰ-ਵਾਰ ਇਸ ਤਰ੍ਹਾਂ ਧਮਕੀਆਂ ਦੇ ਰਹੇ ਤੇ ਲੋਕਾਂ ਨੂੰ ਡਿਸਟਰਬ ਕਰ ਰਹੇ, ਉਹ ਅਸੀਂ ਇਹਦੇ ਵਿੱਚ ਲੈ ਕੇ ਪਾਰਲੀਮੈਂਟ ਵਿੱਚ ਆਏ।
सर, दूसरा सवाल है कि जो सुनील जाखड़ है वो कह रहे हैं कि अकाली दल और बीजेपी को एक साथ हो जाना चाहिए, किस तरीके से आप देख रहे हैं?
ਨਹੀਂ, ਦੇਖੋ, ਮੈਂ ਇਹਦੇ ਬਾਰੇ ਕਹਿਣਾ ਤਾਂ ਨਹੀਂ ਕੁਛ ਚਾਹੁੰਦਾ, ਪਰ ਜੋ ਸੁਨੀਲ ਜਾਖੜ ਜੀ ਹੈ, ਪਹਿਲੇ ਵੀ ਉਹ ਇੱਕ ਸੀ, ਅੱਜ ਉਹ ਨਵੇਂ ਥੋੜ੍ਹਾ ਉਹਨਾਂ ਨੇ ਇਕੱਠੇ ਹੋਣਾ। ਪਹਿਲਾਂ ਕਾਂਗਰਸ ਵਿੱਚ ਸੀ, ਉਦੋਂ ਅਕਾਲੀ ਦਲ ਨਾਲ ਇਕੱਠੇ ਸੀ ਤੇ ਹੁਣ ਉਹ ਬੀਜੇਪੀ ਚਲੇ ਗਏ ਤਾਂ ਉਹਨਾਂ ਦੀ ਭਾਈਵਾਲ ਦੀ ਪਾਰਟੀ ਹੈ, ਉਹ ਕੋਸ਼ਿਸ਼ ਕਰ ਰਿਹਾ, ਪਰ ਇਹ ਡੁੱਬਦੀ ਬੇੜੀ ਦੇ ਉੱਪਰ ਜਿਹੜਾ ਵੀ ਕੋਈ ਚੜ੍ਹਦਾ ਹੈ ਉਹ ਡੁੱਬਦਾ ਹੀ ਹੁੰਦਾ, ਕਦੇ ਪਾਰ ਨਹੀਂ।
दरबार साहिब को लेकर प्रस्ताव लेकर आ रहे हैं आप संसद के अंदर।
ਅੱਜ ਅਸੀਂ ਜੋ ਗੋਲਡਨ ਟੈਂਪਲ ਦੇ ਉੱਪਰ ਵਾਰ-ਵਾਰ ਅਟੈਕ ਕਰਨ ਦੀ ਗੱਲ, ਉਡਾਉਣ ਦੀ ਗੱਲ ਜਿਹੜੀ ਹੈ, ਇਹ ਅਫਵਾਹਾਂ ਜਿਹੜੀਆਂ ਛੱਡੀਆਂ ਜਾ ਰਹੀਆਂ, ਉਸ ਨੂੰ ਅਜੇ ਤੱਕ ਕਿਸੇ ਵੀ ਸਰਕਾਰ ਨੇ ਉਹਨੂੰ ਕੰਡੈਮ ਨਹੀਂ ਕੀਤਾ ਕਿ ਇਹ ਗਲਤ ਹੈ ਜਾਂ ਕੌਣ ਕਰ ਰਿਹਾ, ਉਹਨੂੰ ਨਾ ਨਿਰਪੱਖ ਕੋਈ ਜਾਂਚ ਹੋਈ ਹੈ। ਇਸ ਕਰਕੇ ਅਸੀਂ ਸਮਝਿਆ ਕਿ ਜਿਹੜਾ ਗੋਲਡਨ ਟੈਂਪਲ ਹੈ, ਉਹ ਇਕੱਲਾ ਪੰਜਾਬੀਆਂ ਦਾ ਨਹੀਂ, ਸਿੱਖ ਭਾਈਚਾਰੇ ਦੇ ਸਾਰੇ ਭਾਈਚਾਰੇ ਜਿਹੜੇ ਉੱਥੇ ਲੱਖਾਂ ਦੀ ਗਿਣਤੀ 'ਚ ਰੋਜ਼ ਆ ਕੇ ਨਮਸਕਾਰ ਕਰਦੇ, ਸ਼ਰਧਾ ਲੈ ਕੇ ਆਉਂਦੇ, ਤੇ ਉਸ ਇਹੋ ਜਿਹੇ ਪਵਿੱਤਰ ਸਥਾਨ ਤੇ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤਾਂ ਉਹ ਸਾਹਮਣੇ ਆਉਣਾ ਚਾਹੀਦਾ ਹੈ। ਅਸੀਂ ਪਾਰਲੀਮੈਂਟ ਚਰਚਾ ਕਰਾ ਕੇ ਇਹਨੂੰ ਨਿਰਪੱਖ ਜਾਂਚ ਕਰਾਉਣ ਲਈ ਐਡਜਰਨ ਮੋਸ਼ਨ ਜਿਹੜੇ ਲੈ ਕੇ ਆਵਾਂਗੇ, ਲੈ ਕੇ ਆਏ ਹਾਂ, ਤੇ ਜਿਸ ਦੇ ਤਹਿਤ ਅਸੀਂ ਮੰਗ ਕਰਾਂਗੇ ਸਾਰੇ ਜਿੰਨੇ ਕਾਂਗਰਸ ਨਹੀਂ ਬਾਕੀ ਜਿਹੜੇ ਐਮਪੀ ਪੰਜਾਬ ਦੇ ਹੈ, ਉਹਨਾਂ ਦੇ ਰਾਹੀਂ ਅਸੀਂ ਸਾਰੀ ਮੰਗ ਕਰਾਂਗੇ ਇਹਦੀ ਜਿਹੜੀ ਹੈ ਨਿਰਪੱਖ ਜਾਂਚ ਤੇ ਨਿਰਪੱਖ ਜਿਹੜੀ ਹੈ ਡਿਸਕਸ਼ਨ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਪਤਾ ਚੱਲੇ।
सर, आठ से नौ बार धमकियां जो है वो गुरु साहिब दरबार साहिब को मिल चुकी है। क्या लगता है कि एक व्यक्ति की गिरफ्तारी भी जो है वो की गई है? क्या लगता है कि इसके पीछे कौन लोग हो सकते हैं?
ਇਹ ਕੁਝ ਲੋਕ, ਕੁਝ ਤਾਂ ਮੈਂ ਤਾਂ ਸਮਝਦਾ ਕਿ ਸਰਕਾਰੋਂ ਕਾ ਇਹ ਸਰਕਾਰਾਂ ਦਾ ਜਿਹੜਾ ਇਹ ਕੰਮ ਹੈ ਕਿ ਉਹ ਲਿਆਉਣਾ ਚਾਹੁੰਦੇ। ਸਾਡੇ ਭਗਵੰਤ ਸਿੰਘ ਮਾਨ ਸਾਹਿਬ ਕਹਿ ਰਹੇ ਕਿ ਕੇਂਦਰ ਸਰਕਾਰ ਕਰਾਏ, ਪੰਜਾਬ ਵਿੱਚ ਤੁਸੀਂ ਕਿਸ ਵਾਸਤੇ ਮੁੱਖ ਮੰਤਰੀ ਬਣੇ ਹੋ? ਪੰਜਾਬ ਦੇ ਵਿੱਚ ਇਹੋ ਜਿਹੇ ਪਵਿੱਤਰ ਸਥਾਨ ਨੂੰ ਜੇਕਰ ਤੁਸੀਂ ਸਮਝਦੇ ਹੀ ਕੁਝ ਨਹੀਂ ਤੇ ਫਿਰ ਤੁਸੀਂ ਕਾਹਦਾ ਰਾਜ ਚਲਾ ਰਹੇ ਹੋ? ਇਸ ਕਰਕੇ ਉਹਨਾਂ ਦੀ ਡਿਊਟੀ ਬਣਦੀ ਸੀ, ਜੇ ਕਿਤੇ ਇੰਟਰਨੈਸ਼ਨਲ ਲੈਵਲ ਤੇ ਹੈ ਤਾਂ ਉਹ ਅਸੀਂ ਕੇਂਦਰ ਦੀ ਸਰਕਾਰ ਨੂੰ ਦਬਾਅ ਪਾਵਾਂਗੇ ਕਿ ਜਿਹੜੀ ਇਹ ਨਿਰਪੱਖ ਜਾਂਚ ਉਹ ਹੋਵੇ ਤੇ ਉਹ ਲੋਕ ਸਾਹਮਣੇ ਆਉਣ ਜਿਹੜੇ ਵਾਰ-ਵਾਰ ਇਸ ਤਰ੍ਹਾਂ ਧਮਕੀਆਂ ਦੇ ਰਹੇ ਤੇ ਲੋਕਾਂ ਨੂੰ ਡਿਸਟਰਬ ਕਰ ਰਹੇ, ਉਹ ਅਸੀਂ ਇਹਦੇ ਵਿੱਚ ਲੈ ਕੇ ਪਾਰਲੀਮੈਂਟ ਵਿੱਚ ਆਏ।
सर, दूसरा सवाल है कि जो सुनील जाखड़ है वो कह रहे हैं कि अकाली दल और बीजेपी को एक साथ हो जाना चाहिए, किस तरीके से आप देख रहे हैं?
ਨਹੀਂ, ਦੇਖੋ, ਮੈਂ ਇਹਦੇ ਬਾਰੇ ਕਹਿਣਾ ਤਾਂ ਨਹੀਂ ਕੁਝ ਚਾਹੁੰਦਾ, ਪਰ ਜੋ ਸੁਨੀਲ ਜਾਖੜ ਜੀ ਹੈ, ਪਹਿਲੇ ਵੀ ਉਹ ਇੱਕ ਸੀ, ਅੱਜ ਉਹ ਨਵੇਂ ਥੋੜਾ ਉਹਨਾਂ ਨੇ ਇਕੱਠੇ ਹੋਣਾ। ਪਹਿਲਾਂ ਕਾਂਗਰਸ ਵਿੱਚ ਸੀ, ਉਦੋਂ ਅਕਾਲੀ ਦਲ ਨਾਲ ਇਕੱਠੇ ਸੀ ਤੇ ਹੁਣ ਉਹ ਬੀਜੇਪੀ ਚਲੇ ਗਏ ਤਾਂ ਉਹਨਾਂ ਦੀ ਭਾਈਵਾਲ ਦੀ ਪਾਰਟੀ ਹੈ, ਉਹ ਕੋਸ਼ਿਸ਼ ਕਰ ਰਿਹਾ, ਪਰ ਇਹ ਡੁੱਬਦੀ ਬੇੜੀ ਦੇ ਉੱਪਰ ਜਿਹੜਾ ਵੀ ਕੋਈ ਚੜ੍ਹਦਾ ਹੈ ਉਹ ਡੁੱਬਦਾ ਹੀ ਹੁੰਦਾ, ਕਦੇ ਪਾਰ।